ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਵਿਦਿਆਰਥੀ ਸਾਰਾ ਸਾਲ ਬਹੁਤ ਘੱਟ ਪੜ੍ਹਦੇ ਹਨ, ਪਰ ਜਦੋਂ ਰਿਜ਼ਲਟ ਆਉਂਦਾ ਹੈ ਤਾਂ ਉਹ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲੈ ਜਾਂਦੇ ਹਨ? ਕੀ ਇਹ ਕੋਈ ਜਾਦੂ ਹੈ? ਨਹੀਂ, ਇਹ ਇੱਕ ਅਜਿਹਾ ਹਥਿਆਰ ਵਰਤਦੇ ਨੇ ਜੋ ਤੁਹਾਡੇ ਸਾਰਿਆਂ ਕੋਲ ਹੈ, ਪਰ ਤੁਸੀਂ ਉਸ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹੋ। ਉਹ ਹਥਿਆਰ ਆ ਪ੍ਰੀਵੀਅਸ ਈਅਰ ਕੁਐਸਚਨ ਪੇਪਰ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਪੁਰਾਣੇ ਪੇਪਰਾਂ ਨੂੰ ਹੱਲ ਕਰਨ ਦੇ ਉਹ ਕਿਹੜੇ ਗੁਪਤ ਫਾਇਦੇ ਨੇ ਜੋ ਤੁਹਾਡੀ ਕਿਸਮਤ ਨੂੰ ਬਦਲ ਸਕਦੇ ਹਨ। ਅਸੀਂ ਸਿੱਖਾਂਗੇ ਕਿ ਹਜ਼ਾਰਾਂ ਸਵਾਲਾਂ ਵਿੱਚੋਂ ਮੋਸਟ ਇੰਪੋਰਟੈਂਟ ਸਵਾਲਾਂ ਦੀ ਨਿਸ਼ਾਨਦੇਹੀ ਕਿਵੇਂ ਕਰਨੀ ਆ। ਇਸ ਲਈ ਤੁਸੀਂ ਜੇ ਇਸ ਵਾਰ ਬੋਰਡ ਐਗਜ਼ਾਮ ਜਾਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਵਿੱਚ ਟੌਪ ਕਰਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਇੱਕ ਗੇਮ ਚੇਂਜਰ ਹੋਣ ਵਾਲੀ ਆ। ਸਭ ਤੋਂ ਪਹਿਲਾਂ ਇਹ ਸਮਝੋ ਕਿ ਪੇਪਰ ਸੈੱਟ ਕਰਨ ਵਾਲਾ ਐਗਜ਼ਾਮੀਨਰ ਕੀ ਸੋਚਦਾ ਹੈ। ਉਸ ਕੋਲ ਇੱਕ ਲਿਮਟਿਡ ਸਿਲੇਬਸ ਹੁੰਦਾ ਅਤੇ ਉਸ ਨੇ ਇਹ ਦੇਖਣਾ ਹੁੰਦਾ ਹੈ ਕਿ ਵਿਦਿਆਰਥੀ ਨੂੰ ਵਿਸ਼ੇ ਦੀ ਬੁਨਿਆਦੀ ਸਮਝ ਹੈ ਜਾਂ ਨਹੀਂ। ਇਹੀ ਕਾਰਨ ਹੈ ਕਿ ਹਰ ਸਾਲ ਲਗਭਗ ਸੱਠ ਤੋਂ ਸੱਤਰ ਪਰਸੈਂਟ ਸਵਾਲ ਪੁਰਾਣੇ ਪੈਟਰਨ ਤੇ ਆਧਾਰਿਤ ਹੁੰਦੇ ਹਨ। ਚਲੋ ਹੁਣ ਗੱਲ ਕਰਦੇ ਹਾਂ ਫਾਇਦਿਆਂ ਦੀ। ਤੁਹਾਨੂੰ ਪਤਾ ਲੱਗਦਾ ਹੈ ਕਿ ਕਿਹੜੇ ਚੈਪਟਰ ਵਿੱਚੋਂ ਇੱਕ ਨੰਬਰ ਦੇ ਸਵਾਲ ਆਉਣਗੇ ਅਤੇ ਕਿਹੜੇ ਵਿੱਚੋਂ ਪੰਜ ਨੰਬਰ ਦੇ। ਇਹ ਤੁਹਾਡੀ ਮਿਹਨਤ ਨੂੰ ਸਹੀ ਦਿਸ਼ਾ ਦਿੰਦਾ ਹੈ। ਬਹੁਤ ਬੱਚਿਆਂ ਦਾ ਪੇਪਰ ਛੁੱਟ ਜਾਂਦਾ। ਜਦੋਂ ਤੁਸੀਂ ਪੁਰਾਣੇ ਪੇਪਰ ਘੜੀ ਦੇਖ ਕੇ ਹੱਲ ਕਰਦੇ ਹੋ, ਤਾਂ ਤੁਹਾਡੀ ਸਪੀਡ ਆਪਣੇ ਆਪ ਵੱਧ ਜਾਂਦੀ ਆ। ਸਿਲੇਬਸ ਬਹੁਤ ਵੱਡਾ ਹੁੰਦਾ ਹੈ, ਪਰ ਸਾਰਾ ਸਿਲੇਬਸ ਜ਼ਰੂਰੀ ਨਹੀਂ ਹੁੰਦਾ। ਪੁਰਾਣੇ ਪੇਪਰ ਤੁਹਾਨੂੰ ਦੱਸਦੇ ਹਨ ਕਿ ਕਿਹੜੇ ਚੈਪਟਰ ਗੋਲਡਨ ਮਾਈਨ ਨੇ। ਜਦੋਂ ਤੁਸੀਂ ਪਿਛਲੇ ਸਾਲ ਦੇ ਪੇਪਰ ਹੱਲ ਕਰ ਲੈਂਦੇ ਹੋ, ਤਾਂ ਤੁਹਾਡੇ ਅੰਦਰੋਂ ਡਰ ਨਿਕਲ ਜਾਂਦਾ ਹੈ, ਕਿਉਂਕਿ ਤੁਸੀਂ ਅਸਲੀ ਪੇਪਰਾਂ ਦਾ ਸਾਹਮਣਾ ਕਰ ਚੁੱਕੇ ਹੁੰਦੇ ਹੋ। ਤੁਹਾਨੂੰ ਆਪਣੀਆਂ ਕਮਜ਼ੋਰੀਆਂ ਦਾ ਪਤਾ ਲੱਗਦਾ ਹੈ, ਕੀ ਤੁਸੀਂ ਫਾਰਮੂਲੇ ਭੁੱਲ ਰਹੇ ਹੋ ਜਾਂ ਤੁਹਾਡੀ ਲਿਖਾਈ ਹੌਲੀ ਆ। ਹੁਣ ਸਵਾਲ ਇਹ ਹੈ ਕਿ ਸਵਾਲਾਂ ਦੀ ਚੋਣ ਕਿਵੇਂ ਕਰੀਏ। ਇਸ ਲਈ ਮੈਂ ਤੁਹਾਨੂੰ ਇੱਕ ਫਾਰਮੂਲਾ ਦਿੰਦੀ ਹਾਂ, The five year rule, ਮਤਲਬ ਪਿਛਲੇ ਪੰਜ ਸਾਲਾਂ ਦੇ ਪੇਪਰ ਇਕੱਠੇ ਕਰੋ, ਇੱਕ ਡਾਇਰੀ ਲਓ ਅਤੇ ਦੇਖੋ ਕਿ ਕਿਹੜਾ ਸਵਾਲ ਹਰ ਸਾਲ ਜਾਂ ਹਰ ਦੂਜੇ ਸਾਲ ਰਿਪੀਟ ਹੋ ਰਿਹਾ ਹੈ। ਉਸ ਤੇ ਤਿੰਨ ਸਟਾਰ ਲਾਓ। ਇਹ ਤੁਹਾਡਾ ਮੋਸਟ ਇੰਪੋਰਟੈਂਟ ਸਵਾਲ ਆ। ਦੇਖੋ ਕਿ ਸਵਾਲ ਨੂੰ ਘੁਮਾ ਫਿਰਾ ਕੇ ਕਿਵੇਂ ਪੁੱਛਿਆ ਗਿਆ ਹੈ। ਕਈ ਵਾਰ ਸਵਾਲ ਦਾ ਜਵਾਬ ਉਹੀ ਹੁੰਦਾ, ਪਰ ਪੁੱਛਣ ਦਾ ਤਰੀਕਾ ਬਦਲ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਪੈਟਰਨ ਨੂੰ ਪਛਾਣੋ ਕਿ ਹਰ ਸਾਲ ਸਾਇੰਸ ਵਿੱਚ ਕੋਈ ਡਾਇਗਰਾਮ ਰਿਪੀਟ ਹੋ ਰਹੀ ਹੈ ਜਾਂ ਮੈਥ ਵਿੱਚ ਕਿਸੇ ਖਾਸ ਥਿਊਰਮ ਤੇ ਸਵਾਲ ਆ ਰਹੇ ਹਨ। ਬਹੁਤ ਸਾਰੇ ਬੱਚੇ ਗਲਤੀ ਕਰਦੇ ਹਨ ਕਿ ਉਹ ਆਪਣੇ ਪੁਰਾਣੇ ਪੇਪਰਾਂ ਨੂੰ ਸਿਰਫ ਪੜ੍ਹਦੇ ਹਨ। ਇਸ ਲਈ ਇਹ ਸਭ ਤੋਂ ਵੱਡੀ ਗਲਤੀ ਆ। ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। Create a real exam environment, ਮਤਲਬ ਇੱਕ ਸ਼ਾਂਤ ਕਮਰੇ ਵਿੱਚ ਬੈਠੋ, ਫੋਨ ਨੂੰ ਬਾਹਰ ਰੱਖੋ ਅਤੇ ਤਿੰਨ ਘੰਟੇ ਦਾ ਟਾਈਮਰ ਲਗਾ ਲਓ। ਚਾਹੇ ਤੁਹਾਨੂੰ ਕੁਝ ਨਾ ਆਵੇ, ਪਰ ਕਿਤਾਬ ਨਾ ਖੋਲੋ। ਇਹ ਦੇਖੋ ਕਿ ਤੁਸੀਂ ਬਿਨਾਂ ਮਦਦ ਦੇ ਕਿੰਨਾ ਕਰ ਸਕਦੇ ਹੋ। ਪੇਪਰ ਖਤਮ ਹੋਣ ਤੋਂ ਬਾਅਦ ਆਪਣੇ ਜਵਾਬ ਚੈੱਕ ਕਰੋ ਅਤੇ ਆਪਣੇ ਆਪ ਨੂੰ ਨੰਬਰ ਦਿਓ।
ਇਹ ਤੁਹਾਨੂੰ ਆਪਣੀ ਅਸਲੀਅਤ ਦਾ ਪਤਾ ਲੱਗੇਗਾ। ਕੁਝ ਗੱਲਾਂ ਦਾ ਧਿਆਨ ਵੀ ਰੱਖੋ। ਸਿਰਫ ਆਪਣੇ ਪੁਰਾਣੇ ਪੇਪਰਾਂ ਤੇ ਹੀ ਨਿਰਭਰ ਨਾ ਰਹੋ, ਸਿਲੇਬਸ ਪੂਰਾ ਕਰਨਾ ਜ਼ਰੂਰੀ ਆ। ਆਊਟਡੇਟਡ ਸਿਲੇਬਸ ਨਾ ਪੜ੍ਹੋ। ਕਈ ਵਾਰ ਬੋਰਡ ਕੁਝ ਚੈਪਟਰ ਹਟਾ ਦਿੰਦਾ ਹੈ, ਇਸ ਲਈ ਨਵਾਂ ਸਿਲੇਬਸ ਚੈੱਕ ਕਰਦੇ ਰਹੋ। ਅਖੀਰ ਵਿੱਚ ਅੱਜ ਦੀ ਬੋਨਸ ਟਿਪ: ਜੇਕਰ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈ ਤਾਂ Reverse Engineering ਕਰੋ। ਪਹਿਲਾਂ ਪਿਛਲੇ ਸਾਲ ਦੇ ਪੇਪਰਾਂ ਦੇ ਸਵਾਲ ਦੇਖੋ, ਫਿਰ ਸਿਰਫ ਉਹੀ ਟੌਪਿਕ ਕਿਤਾਬ ਵਿੱਚੋਂ ਪੜ੍ਹੋ। ਇਸ ਨਾਲ ਤੁਸੀਂ ਘੱਟ ਸਮੇਂ ਵਿੱਚ ਉਹ ਸਭ ਕੁਝ ਪੜ੍ਹ ਲਵੋਗੇ ਜੋ ਪੇਪਰ ਵਿੱਚ ਆਉਣਾ ਹੈ। ਇਹ ਤਰੀਕਾ ਖਾਸ ਕਰਕੇ ਔਖੇ ਵਿਸ਼ਿਆਂ ਲਈ ਰਾਮਬਾਣ ਹੈ। ਸੋ ਦੋਸਤੋ, ਪੁਰਾਣੇ ਪੇਪਰ ਸਿਰਫ ਰੱਦੀ ਦੇ ਟੁਕੜੇ ਨਹੀਂ, ਇਹ ਤੁਹਾਡੀ ਸਫਲਤਾ ਦੀ ਚਾਬੀ ਨੇ। ਅੱਜ ਹੀ ਪਿਛਲੇ ਪੰਜ ਸਾਲਾਂ ਦੇ ਪੇਪਰ ਡਾਊਨਲੋਡ ਕਰੋ ਅਤੇ ਪ੍ਰੈਕਟਿਸ ਸ਼ੁਰੂ ਕਰ ਦਿਓ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਉਹਨਾਂ ਦੋਸਤਾਂ ਨਾਲ ਸ਼ੇਅਰ ਕਰੋ ਜੋ ਪੇਪਰਾਂ ਤੋਂ ਡਰ ਰਹੇ ਨੇ। ਅਗਲੀ ਵੀਡੀਓ ਵਿੱਚ ਅਸੀਂ ਆਨਸਰ ਰਾਈਟਿੰਗ ਤੇ ਗੱਲ ਕਰਾਂਗੇ। ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।